ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਦੀ ਸਾਡੀ ਵੀਡੀਓ ਹੈਗੀ ਆ ਅਸੀਂ ਸਾਗ ਦੀ। ਸਰਦੀਆਂ ਵਿੱਚ ਤਾਂ ਬਹੁਤ ਸਾਗ ਖਾਧੇ ਹੈ ਤੇ ਬਣਾਏ ਆ ਅਸੀਂ। ਹਫ਼ਤੇ ਵਿੱਚ 10 ਦਿਨਾਂ ਬਾਅਦ ਜਿਹੜਾ ਹੈਗਾ ਸਰਦੀਆਂ ਨੂੰ ਸਾਗ ਬਣਦਾ ਹੀ ਬਣਦਾ ਹਰੇਕ ਘਰ ਵਿੱਚ। ਤੇ ਕਿਉਂ ਨਾ ਸੋਚਿਆ ਜਿਹੜਾ ਅਸੀਂ ਹੈਗਾ ਗਰਮੀਆਂ ਵਿੱਚ ਵੀ ਇਹ ਸਾਗ ਨੂੰ ਬਣਾ ਕੇ ਤਿਆਰ ਕਰੀਏ। ਸਰਦੀਆਂ ਤਾਂ ਸਰਮਾ ਹੁੰਦੀ ਹੈ, ਸਰਮਾ ਦਾ ਜਿਹੜਾ ਹੈਗਾ ਸਾਗ ਬਣਾਇਆ ਜਾ ਸਕਦਾ। ਹੁਣ ਗਰਮੀਆਂ ਨੂੰ ਜੇ ਅਸੀਂ ਸਰਮਾ ਦਾ ਸਾਗ ਬਣਾਉਂਦੇ ਆ ਤਾਂ ਸਰਮਾ ਹੁਣ ਵੈਸੇ ਤਾਂ ਮਿਲਦੀ ਹੋਈ ਨਹੀਂ ਹੁੰਦੀ ਹੈਗੀ ਹੈ, ਜੇ ਮਿਲ ਵੀ ਜਾਵਾ ਤਾਂ ਉਹਦਾ ਸਾਗ ਜਿਹੜਾ ਹੈਗਾ ਥੋੜ੍ਹਾ ਜਿਹਾ ਕੜੱਤਣ ਪਰ ਹੁੰਦਾ ਹੈ। ਪਰ ਜਿਹੜਾ ਅਸੀਂ ਇਹ ਸਾਗ ਬਣਾ ਕੇ ਤਿਆਰ ਕੀਤਾ ਹੈ ਗਰਮੀਆਂ ਵਿੱਚ ਹੋਣ ਵਾਲੇ ਜਿਹੜੇ ਹੈਗੇ ਉਹਨਾਂ ਤੋਂ ਹੀ ਸਾਗ ਜਿਹੜਾ ਬਣਾਇਆ ਤੇ ਬਹੁਤ ਹੀ ਵਧੀਆ ਸਾਗ ਬਣਦਾ, ਉਹੀ ਫਲੇਵਰ ਆਉਂਦਾ ਸਰਦੀਆਂ ਵਾਲੇ ਸਾਗ ਦਾ, ਜਿਸ ਤਰ੍ਹਾਂ ਆਪਾਂ ਸਰਦੀਆਂ ਦਾ ਸਾਗ ਬਣਾਉਂਦੇ ਆ। ਬਣਾਉਣਾ ਸਿਰਫ ਉਸੇ ਤਰੀਕੇ ਨਾਲ ਹੈ ਜਿਸ ਤਰ੍ਹਾਂ ਆਪਾਂ ਸਾਗ ਬਣਾਉਂਦੇ ਆ। ਇਹ ਆਪਾਂ ਸਾਗ ਬਣਾ ਕੇ ਤਿਆਰ ਕੀਤਾ ਅਰਬੀ ਦੇ ਪੱਤਿਆਂ ਦਾ ਸਾਗ। ਇਹਦਾ ਜਿਹੜਾ ਸਾਗ ਦਾ ਫਲੇਵਰ ਆ ਬਹੁਤ ਵਧੀਆ ਆਉਂਦਾ, ਉਹੀ ਫਲੇਵਰ ਆਉਂਦਾ ਜਿਸ ਤਰ੍ਹਾਂ ਸਰਦੀਆਂ ਦੇ ਸਰਮਾਂ ਦਾ ਸਾਗ ਹੁੰਦਾ ਬਣਾਇਆ ਵਾ, ਤੇ ਉਹੀ ਫਲੇਵਰ ਹੁੰਦਾ ਹੈਗਾ ਸਰਦੀਆਂ ਦੇ ਇਸ ਤਰ੍ਹਾਂ ਗਰਮੀਆਂ ਦੇ ਸਾਗ ਦਾ। ਇਹਨੂੰ ਸਾਗ ਨੂੰ ਤੁਸੀਂ ਦੋ ਤੜਕੇ, ਇੱਕ ਅਸੀਂ ਤੜਕਾ ਜਿਹੜਾ ਹੈਗਾ ਪਹਿਲਾ ਤੜਕਾ ਲਾਇਆ ਹੈ ਤੇ ਬਾਅਦ ਵਿੱਚ ਵੀ ਇਹਨੂੰ ਤੜਕਾ ਲਾਵਾਂਗੇ ਤੇ ਉਹਦਾ ਜਿਹੜਾ ਟੇਸਟ ਹੈ ਦੁੱਗਣਾ ਤਿੱਗਣਾ ਹੋ ਜਾਂਦਾ, ਬਹੁਤ ਵਧੀਆ ਬਣਦਾ ਹੈ। ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਗਰਮੀਆਂ ਦੇ ਸਾਗ ਖਾਣ ਦੇ ਸ਼ੌਕੀਨ ਹੈਗੇ ਆ ਤਾਂ ਗਰਮੀਆਂ ਨੂੰ ਅਰਬੀ ਦੇ ਪੱਤਿਆਂ ਦਾ ਸਾਗ ਜ਼ਰੂਰ ਬਣਾਇਓ, ਬਹੁਤ ਵਧੀਆ ਲੱਗਦਾ ਹੈ। ਅਰਬੀ ਦੇ ਪੱਤਿਆਂ ਦੇ ਪਕੌੜੇ ਬਹੁਤ ਬਣਾਉਂਦੇ ਆ ਤੇ ਕਈ ਗਰਮੀਆਂ ਨੂੰ ਪਕੌੜੇ ਦੇ ਬਹੁਤ ਖਾਧੇ ਜਾਂਦੇ ਆ। ਤੇ ਇਹਦਾ ਸਾਗ ਵੀ ਜ਼ਰੂਰ ਟਰਾਈ ਕਰਿਓ, ਕਿੰਨਾ ਵਧੀਆ ਸਾਗ ਬਣਦਾ ਹੈ। ਇਹ ਸਾਗ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤਾ, ਆਓ ਕਰਦੇ ਹਾਂ ਹੁਣ ਅਸੀਂ ਵੀਡੀਓ ਸਟਾਰਟ। ਅੱਜ ਜਿਹੜਾ ਅਸੀਂ ਸਾਗ ਬਣਾ ਕੇ ਤਿਆਰ ਕਰਾਂਗੇ, ਉਹ ਕਰਾਂਗੇ ਅਸੀਂ ਅਰਬੀ ਦੇ ਪੱਤਿਆਂ ਦਾ ਸਾਗ। ਗਰਮੀ ਵਿੱਚ ਖਾਣ ਵਾਲਾ ਜਿਹੜਾ ਹੈਗਾ ਅਰਬੀ ਦੇ ਪੱਤਿਆਂ ਦਾ ਵੀ ਸਾਗ ਜਿਹੜਾ ਹੈਗਾ ਬਣਾਇਆ ਜਾਂਦਾ। ਇਹਦੇ ਲਈ ਜਿਹੜੇ ਹੈਗਾ ਪੱਤੇ ਆਪਾਂ ਧੋ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਸਾਫ਼ ਕਰ ਲਿਆ ਇਹਨਾਂ ਨੂੰ ਅਸੀਂ। ਤੇ ਜਿਹੜੇ ਇਹਨਾਂ ਦੇ ਬੈਕ ਸਾਈਡ ਦੇ ਡੰਡਲ ਜਿਹੇ ਹੈਗੇ ਆ, ਇਹ ਡੰਡਲ ਜਿਹੜੇ ਹੈਗੇ ਆ ਕੱਢ ਦੇਣੇ ਆ ਇਹ, ਕਿ ਥੋੜ੍ਹੇ ਜਿਹੇ ਸਖਤ ਹੁੰਦੇ ਆ। ਆਪਾਂ ਸਿਰਫ ਇਹਦੇ ਜਿਹੜੇ ਹੈਗੇ ਆ ਪੱਤੇ ਪੱਤੇ ਹੀ ਲੈਣੇ ਆ। ਹੁਣ ਇਹ ਜਿਹੜੀ ਹੈਗੀ ਆ ਅਸੀਂ ਇਹਨਾਂ ਦੀ ਪੱਤਿਆਂ ਦੀ ਕਟਿੰਗ ਕਰ ਲੈਂਦੇ ਆ। ਤੁਸੀਂ ਵੀ ਕਦੇ ਜਿਹੜਾ ਹੈਗਾ ਗਰਮੀਆਂ ਵਿੱਚ ਅਰਬੀ ਦੇ ਪੱਤਿਆਂ ਦਾ ਸਾਗ ਬਣਾਇਆ, ਜੇ ਨਹੀਂ ਬਣਾਇਆ ਤਾਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦਾ, ਉਹੀ ਫਲੇਵਰ ਆਉਂਦਾ ਹੈ ਜਿਸ ਤਰ੍ਹਾਂ ਆਪਾਂ ਸਰਦੀਆਂ ਵਿੱਚ ਸਰਮਾਂ ਦਾ ਜਿਹੜਾ ਹੈਗਾ ਪਾਲਕ ਦਾ ਸਾਗ ਬਣਾਉਂਦੇ ਆ, ਇਸੇ ਤਰ੍ਹਾਂ ਜਿਹੜਾ ਹੈਗਾ ਗਰਮੀਆਂ ਵਿੱਚ ਅਰਬੀ ਦੇ ਪੱਤੇ ਦਾ ਸਾਗ ਜਿਹੜਾ ਹੈਗਾ ਬਣਾਇਆ ਜਾਂਦਾ ਹੈ। ਅਰਬੀ ਦੇ ਪੱਤਿਆਂ ਦੀ ਸਾਰਿਆਂ ਜਿਹੜੀ ਆਪਾਂ ਹੈਗੇ ਆ ਕਟਿੰਗ ਕਰ ਲਈ ਹੈ। ਜਿਹੜਾ ਅਸੀਂ ਇਹਦੇ ਵਿੱਚ ਹੈਗਾ ਮਸਾਲਾ ਪਾਵਾਂਗੇ, ਇਹਦੇ ਵਿੱਚ ਪਿਆਜ਼ ਲਏ ਹੈ, ਲਸਣ ਲਏ ਤੇ ਹਰੀ ਮਿਰਚ ਤੇ ਅਦਰਕ ਦਾ ਜਿਹੜਾ ਹੈਗਾ ਆਪਾਂ ਇੱਕ ਟੁਕੜਾ ਹੀ ਲਿਆ, ਇਹ ਜ਼ਿਆਦਾ ਨਹੀਂ ਆਪਾਂ ਅਦਰਕ ਪਾਵਾਂਗੇ ਇਹਦੇ ਵਿੱਚ। ਇਹਨਾਂ ਦੀ ਵੀ ਜਿਹੜੀ ਹੈਗੀ ਆਪਾਂ ਚੋਪਰ ਵਿੱਚ ਇਹਨਾਂ ਨੂੰ ਚੋਪਿੰਗ ਕਰ ਲੈਂਦੇ ਆ ਇਹਨਾਂ ਦੀ।
ਗੈਸ ਤੇ ਆਪਾਂ ਜਿਹੜਾ ਹੈਗਾ ਕੁੱਕਰ ਰੱਖ ਲਿਆ। ਹੁਣ ਲਾਉਂਦੇ ਇਹਨੂੰ ਜਿਹੜਾ ਹੈਗਾ ਸਾਗ ਨੂੰ ਤੜਕਾ। ਪਹਿਲਾਂ ਆਪਾਂ ਸਟਾਰਟਿੰਗ ਵਿੱਚ ਇਹ ਤੜਕਾ ਜਿਹੜਾ ਹੈਗਾ ਲਾਵਾਂਗੇ ਇਹਦੇ ਵਿੱਚ। ਹੁਣ ਇਹਦੇ ਵਿੱਚ ਪਾ ਲੈਂਦੇ ਅਸੀਂ ਜਿਹੜਾ ਹੈਗਾ ਸਰ੍ਹੋਂ ਦਾ ਤੇਲ। ਇਹਨੂੰ ਤੁਸੀਂ ਦੇਸੀ ਘੇ ਦਾ ਵੀ ਤੜਕਾ ਲਾ ਸਕਦੇ ਆ ਪਹਿਲਾਂ, ਜਿਹੜਾ ਬਾਅਦ ਵਿੱਚ ਤੜਕਾ ਲਾਣਾ ਹੀ ਲਾਣਾ ਹੈ। ਪਹਿਲਾਂ ਵੀ ਜਿਹੜਾ ਹੈਗਾ ਇਹ ਤੜਕਾ ਇਹਨੂੰ ਆਪਾਂ ਲਾਵਾਂਗੇ, ਇਹਦੇ ਨਾਲ ਜਿਹੜਾ ਹੈਗਾ ਸਾਗ ਬਹੁਤ ਵਧੀਆ ਬਣਦਾ ਹੈ। ਜਿਸ ਤਰ੍ਹਾਂ ਆਪਾਂ ਜਿਹੜਾ ਹੈਗਾ ਸਰਦੀਆਂ ਨੂੰ ਸਾਗ ਬਣਾਉਂਦੇ ਹੈ, ਅਲੱਗ-ਅਲੱਗ ਤਰੀਕਿਆਂ ਨਾਲ ਬਣਾਇਆ। ਅੱਜ ਅਸੀਂ ਜਿਹੜਾ ਹੈਗਾ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਹੀ ਸਾਗ ਬਣਾਵਾਂਗੇ ਅਸੀਂ। ਤੇਲ ਜਿਹੜਾ ਹੈਗਾ ਸਾਡਾ ਗਰਮ ਹੋ ਗਿਆ। ਇਹਦੇ ਵਿੱਚ ਅਸੀਂ ਜਿਹੜਾ ਮਸਾਲਾ ਸੀਗਾ ਆਪਾਂ ਚੋਪਿੰਗ ਕੀਤਾ, ਉਹ ਪਾ ਲੈਂਦੇ ਆ ਤੇ ਹਿੰਗ ਪਾ ਦਿੰਦੇ ਆ। ਸਾਗ ਵਿੱਚ ਜਿਹੜਾ ਹਮੇਸ਼ਾ ਹੈਗਾ ਜਿਹੜਾ ਹਿੰਗ ਜ਼ਰੂਰ ਪਾਇਆ ਕਰੋ, ਇਹਦੇ ਨਾਲ ਸਾਗ ਜਿਹੜਾ ਹੈਗਾ ਬਹੁਤ ਵਧੀਆ ਫਲੇਵਰ ਆਉਂਦਾ ਤੇ ਇੱਕ ਬੈ ਨਹੀਂ ਹੁੰਦੀ ਹੈਗੀ ਹੈ। ਇਹਨੂੰ ਆਪਾਂ ਤੜਕੇ ਨੂੰ ਜਿਹੜਾ ਹੈਗਾ ਬਹੁਤਾ ਜ਼ਿਆਦਾ ਨਹੀਂ ਪਕਾਉਣਾ ਹੈਗਾ, 2 ਕੁ ਮਿੰਟ ਇਹਨੂੰ ਤੜਕੇ ਨੂੰ ਆਪਾਂ ਭੁੰਨਣਾ ਇਹਨੂੰ। 2 ਤੋਂ 3 ਕੁ ਮਿੰਟ ਹੋ ਗਏ ਸਾਨੂੰ ਜਿਹੜਾ ਹੈਗਾ ਤੜਕਾ ਰੱਖੇ ਨੂੰ। ਬਸ ਇਹਨੂੰ ਬਹੁਤਾ ਨਹੀਂ ਪਕਾਉਣਾ ਹੈਗਾ, ਬਸ ਇੰਨਾ ਕੁ ਜਿਹੜਾ ਹੈਗਾ 2 ਤੋਂ 3 ਕੁ ਮਿੰਟ ਪਕਾ ਲੈਣਾ। ਹੁਣ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਨਮਕ ਪਾ ਲੈਂਦੇ ਆ। ਜਿਹੜਾ ਨਮਕ ਪਾਉਣਾ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਲੈਣਾ ਹੈ ਤੇ ਹਲਦੀ ਪਾਊਡਰ ਪਾ ਲੈਣਾ ਹੈ। ਇਹ ਅਸੀਂ ਸਾਗ ਜਿਹੜਾ ਹੈਗਾ ਥੋੜ੍ਹੇ ਅਲੱਗ ਤਰੀਕੇ ਨਾਲ ਬਣਾਉਣਾ ਹੈ। ਇਹ ਇੱਕ ਵਾਰ ਹਲਦੀ ਪਾ ਕੇ ਜ਼ਰੂਰ ਦੇਖਿਓ। ਗਰਮੀਆਂ ਦੇ ਜਿਹੜੇ ਹੈਗੇ, ਸਰਦੀਆਂ ਵਾਲੇ ਜੇ ਸਾਗ ਬਣਾਉਂਦੇ, ਉਹ 'ਚ ਵੀ ਹਲਦੀ ਤੁਸੀਂ ਜ਼ਰੂਰ ਪਾਇਆ ਕਰੋ, ਉਹਦੇ ਨਾਲ ਫਲੇਵਰ ਜਿਹੜਾ ਅਲੱਗ ਹੋ ਜਾਂਦਾ ਹੈ। ਹੁਣ ਪਾਉਂਦੇ ਆ ਇਹਦੇ ਵਿੱਚ ਅਸੀਂ ਜਿਹੜਾ ਪਾਣੀ। ਜਿਹੜਾ ਅਰਬੀ ਦੇ ਪੱਤਿਆਂ ਦਾ ਜਿਹੜਾ ਸਾਗ ਹੁੰਦਾ ਹੈ, ਇਹਨੂੰ ਪਾਣੀ ਬਹੁਤ ਘੱਟ ਜ਼ਿਆਦਾ ਲੱਗਦਾ ਹੈਗਾ ਇਹਨੂੰ। ਜਿਹੜਾ ਸਰ੍ਹੋਂ ਦਾ ਸਾਗ ਹੁੰਦਾ, ਉਹਨੂੰ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਇਹਨੂੰ ਘੱਟ ਲੱਗਦਾ ਹੈ। ਸਾਰਾ ਸਾਗ ਜਿਹੜਾ ਹੈਗਾ ਆਪਾਂ ਵਿੱਚ ਪਾ ਲਿਆ ਤੇ 2 ਕੁ ਮਿੰਟ ਬਾਅਦ ਜਿਹੜਾ ਹੈਗਾ ਇਹਨਾਂ ਆਪਣੇ ਆਪ ਥੱਲਾ ਬਹਿ ਜਾਣਾ ਤੇ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਹੋਰ ਲਗਾ ਲੈਂਦੇ ਇਹਨੂੰ ਪਾਣੀ। ਸਾਗ ਹੈਗਾ ਜਿਹੜਾ ਸਾਡਾ ਬਿਲਕੁਲ ਥੱਲੇ ਐਨ ਬੈਠ ਗਿਆ ਹੈਗਾ ਤੇ ਇਹਨੂੰ ਤਕਰੀਬਨ ਸਾਨੂੰ ਹੁਣ ਅੱਧਾ ਘੰਟਾ ਇਹਨੂੰ ਰਝਾਉਣਾ ਪੈਣਾ। ਅੱਧੇ ਕੁ ਘੰਟੇ ਵਿੱਚ ਥੋੜ੍ਹਾ ਜਿਹਾ ਸਾਗ ਨੂੰ ਜ਼ਿਆਦਾ ਹੀ ਟਾਈਮ ਲੱਗਦਾ, ਤੁਹਾਨੂੰ ਪਤਾ ਹੀ ਹੈ। ਤੇ ਅੱਧੇ ਘੰਟੇ ਬਾਅਦ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਤੇ ਹੁਣ ਜਿੱਦਾਂ ਥੋੜ੍ਹਾ ਜਿਹਾ ਇਹਨੂੰ ਇਸੇ ਤਰ੍ਹਾਂ ਰਝਾ ਲਵਾਂਗੇ ਤੇ ਬਾਅਦ ਵਿੱਚ ਜਿਹੜਾ ਹੈਗਾ ਇਹਨੂੰ ਢੱਕਣ ਲਾ ਕੇ ਆਪਾਂ ਸੀਟੀ ਇਹਨਾਂ ਨੂੰ 6-7 ਜਿਹੜੀ ਹੈਗੀਆਂ ਸੀਟੀਆਂ ਦਵਾ ਲੈਣੀਆਂ। ਸੀਟੀਆਂ ਨਾਲ ਜਿਹੜਾ ਹੈਗਾ ਇਹ ਜਲਦੀ ਇਹ ਪੱਕ ਜਾਂਦਾ ਹੈ। ਸਾਗ ਵੀ ਜਿਹੜਾ ਹੈਗਾ ਸਾਡਾ ਠੰਡਾ ਹੋ ਗਿਆ। ਆਪਾਂ ਹੁਣ ਇਹ ਜਿਹੜਾ ਹੈਗਾ ਇਹਨੂੰ ਗ੍ਰਾਈਂਡਰ ਜਾਰ ਵਿੱਚ ਪਾ ਕੇ ਇਹਨੂੰ ਹਲਕਾ ਜਿਹਾ ਹੀ ਘੁਮਾਉਣਾ, ਜ਼ਿਆਦਾ ਨਹੀਂ ਘੁਮਾਉਣਾ ਹੈਗਾ ਕਿ ਬਹੁਤ ਜ਼ਿਆਦਾ ਪਤਲਾ ਕਰਨਾ ਹੈ। ਬਸ ਹਲਕਾ ਜਿਹਾ ਹੀ ਘੁਮਾਉਣਾ ਹੈ ਕਿ ਨੋਰਮਲ ਜਿਹਾ ਜਿਹੜਾ ਹੈਗਾ ਸਾਡਾ ਮੋਟਾ ਮੋਟਾ ਇਹ ਪਤਲਾ ਥੋੜ੍ਹਾ ਜਿਹਾ ਹੋ ਜਾਵਾ ਇਹ।
ਆਪਾਂ ਸਿਰਫ ਜਿਹੜਾ ਹੈਗਾ ਇੱਕ ਗੇੜਾ ਇਹਨੂੰ ਦਵਾਉਣਾ, ਹਲਕਾ ਜਿਹਾ ਹੀ। ਜੇ ਅਸੀਂ ਜ਼ਿਆਦਾ ਇਹਨੂੰ ਆਪਾਂ ਪੀਸਾਂਗੇ ਆ ਤਾਂ ਬਹੁਤ ਜ਼ਿਆਦਾ ਪਤਲਾ ਬਣ ਜਾਂਦਾ। ਹੁਣ ਦੇਖ ਲੈ ਕਿੰਨਾ ਸੋਹਣਾ ਹੈਗਾ ਖੜਮਾ ਖੜਮਾ ਜਿਹਾ ਇਸ ਤਰ੍ਹਾਂ ਸਾਗ ਬਣ ਜਾਂਦਾ ਇਹ। ਬਸ ਮਾੜਾ ਜਿਹਾ ਕੁਝ 1 ਸੈਕਿੰਡ ਚਲਾਣਾ, ਰੋਕ ਦੇਣਾ, 1 ਸੈਕਿੰਡ ਚਲਾਣਾ, ਰੋਕ ਦੇਣਾ। ਬਸ 2 ਕੁ ਸੈਕਿੰਡ ਜਿਹੜਾ ਹੈਗਾ ਗ੍ਰਾਈਂਡਰ ਨੂੰ ਇਸ ਤਰ੍ਹਾਂ ਚਲਾ ਲੈਣਾ ਤੇ ਇਹਨਾਂ ਨੂੰ ਜਿਹੜਾ ਹੈਗਾ ਪੀਸ ਲੈਣਾ ਇਹਨੂੰ। ਇਸ ਤਰ੍ਹਾਂ ਆਪਾਂ ਸਾਰੇ ਸਾਗ ਨੂੰ ਇਸੇ ਤਰ੍ਹਾਂ ਆਪਾਂ ਪੀਸ ਲੈਂਦੇ ਆ। ਬਣ ਕੇ ਤਿਆਰ ਆ ਹੁਣ ਸਾਡਾ ਗਰਮੀਆਂ ਵਾਲਾ ਸਾਗ। ਤੁਸੀਂ ਦੇਖਦੇ ਬਿਲਕੁਲ ਉਹੀ ਫਲੇਵਰ ਹੈ ਇਹਦਾ ਸਾਗ ਦਾ, ਕੋਈ ਅਲੱਗ ਫਲੇਵਰ ਨਹੀਂ ਆਉਣਾ ਹੈਗਾ। ਕੋਈ ਤੁਹਾਨੂੰ ਇਸ ਤਰ੍ਹਾਂ ਸੋਚਦੇ ਆ ਕਿ ਸਰਦੀਆਂ ਦਾ, ਸਰਮਾਂ ਦਾ ਜਿਹੜਾ ਸਾਗ ਹੁੰਦਾ ਬਹੁਤ ਮਿੱਠਾ ਜਿਹਾ ਬਣਦਾ ਹੈ, ਟੇਸਟੀ ਬਣਦਾ ਹੈ। ਜਿਹੜਾ ਇਹ ਸਾਗ ਹੁੰਦਾ ਹੈ ਥੋੜ੍ਹਾ ਜਿਹਾ ਕੁੜੱਤਣ ਵਿੱਚ, ਇਸ ਤਰ੍ਹਾਂ ਕੋਈ ਨਹੀਂ ਹੁੰਦਾ ਹੈਗਾ। ਅਰਬੀ ਦੇ ਪੱਤਿਆਂ ਦਾ ਵੀ ਉਹੀ ਜਿਹੜਾ ਹੈਗਾ ਟੇਸਟ ਬਣ ਕੇ ਆਉਂਦਾ, ਪਰ ਬਹੁਤ ਹੀ ਜਿਹੜਾ ਹੈਗਾ ਵਧੀਆ ਬਣ ਜਾਂਦਾ। ਹੁਣ ਇਸ ਤਰ੍ਹਾਂ ਜਿਹੜਾ ਹੈਗਾ ਤੁਸੀਂ ਗਰਮੀਆਂ ਨੂੰ ਵੀ ਜੇਕਰ ਜਿਹੜਾ ਹੈਗਾ ਅਰਬੀ ਦੇ ਪੱਤਿਆਂ ਦਾ ਸਾਗ ਬਣਾ ਕੇ ਖਾਇਆ ਜਾ ਸਕਦਾ ਹੈ। ਇਸ ਸਾਗ ਨੂੰ ਤੁਸੀਂ ਜਿਹੜਾ ਹੈਗਾ ਬਾਅਦ ਵਿੱਚ ਵੀ ਤੜਕਾ ਲਾਇਆ ਜਾ ਸਕਦਾ ਹੈ। ਇਸ ਤਰ੍ਹਾਂ ਪਹਿਲਾਂ ਵੀ ਆਪਾਂ ਤੜਕਾ ਲਾਇਆ ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਖਾ ਸਕਦੇ ਹੋ। ਤੇ ਬਾਅਦ ਵਿੱਚ ਵੀ ਤੜਕਾ ਜਿਹੜਾ ਲਾਣਾ ਤਾਂ ਇਹਦਾ ਫਲੇਵਰ ਜਿਹੜਾ ਹੈਗਾ ਦੁੱਗਣਾ ਤਿੱਗਣਾ ਹੋ ਜਾਂਦਾ। ਤੁਸੀਂ ਆਪਣੇ ਟੇਸਟ ਦੇ ਮੁਤਾਬਕ ਇਸ ਸਾਗ ਨੂੰ ਬਣਾ ਸਕਦੇ ਹੋ ਤੇ ਬਹੁਤ ਹੀ ਵਧੀਆ ਬਣਦਾ ਹੈ ਗਰਮੀਆਂ ਦਾ ਅਰਬੀ ਦੇ ਪੱਤਿਆਂ ਦਾ ਸਾਗ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨਾਲ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।